ਜਿਹੜਾ ਤੁਸੀਂ ਇਹ ਜੀਵ ਦੇਖ ਰਹੇ ਹੋ, ਘੋੜੇ ਵਾਂਗ ਮਜ਼ਬੂਤ ਹੈ। ਇਸ ਦੀ ਸੁੰਡ ਲਚਕਦਾਰ ਹੈ। ਇਹੀ ਸੁੰਡ ਇਸ ਜੀਵ ਦਾ ਸਭ ਤੋਂ ਵੱਡਾ ਹਥਿਆਰ ਹੈ। ਕਾਰਨ ਕੀ ਹੈ? ਇਹ ਲੋਕ ਆਯੁਰਵੈਦਿਕ ਨਾਲ ਜੁੜੇ ਹੋਏ ਨੇ। ਇਹਨਾਂ ਨੂੰ ਜੜੀਆਂ ਬੂਟੀਆਂ ਦੀ ਪਰਖ ਹੈ, ਕਿਹੜੀ ਦਵਾਈ ਨੂੰ ਕਿੱਦਾਂ ਵਰਤਣਾ ਹੈ। ਐਮਾਜ਼ਨ ਦੇ ਭਰੇ ਚਿੱਕੜਾਂ ਵਾਲੇ ਤਲਾਬਾਂ ਵਿੱਚ ਇਹ ਰਹਿੰਦੇ ਨੇ। ਇਹ ਜੀਵ ਦਾ ਸ਼ਿਕਾਰ ਕਰਨ ਵਾਲਾ ਤਰੀਕਾ ਵੀ ਕਾਫੀ ਹੈਰਾਨ ਕਰਨ ਵਾਲਾ ਹੈ। ਇਹ ਜੀਵ ਘੰਟੇ ਤੱਕ ਇੱਕੋ ਜਗ੍ਹਾ ਤੇ ਹੀ ਬੈਠਾ ਰਹਿੰਦਾ ਹੈ। ਐਮਾਜ਼ਨ ਦੇ ਜੰਗਲਾਂ ਵਿੱਚ ਅਜਿਹੇ ਜੀਵ ਰਹਿੰਦੇ ਨੇ ਜਿਨ੍ਹਾਂ ਬਾਰੇ ਲੋਕਾਂ ਨੂੰ ਹਜੇ ਤੱਕ ਨਹੀਂ ਪਤਾ। ਇਹਨਾਂ ਵਿੱਚੋਂ ਕਈ ਜੀਵ ਤਾਂ ਇਦਾਂ ਦੇ ਨੇ ਜੋ ਬਿਲਕੁਲ ਪੱਤੇ ਵਾਂਗ ਦਿਖਾਈ ਦਿੰਦੇ ਨੇ। ਇਹਨਾਂ ਵਿੱਚੋਂ ਕਈ ਜੀਵ ਤਾਂ ਇਦਾਂ ਦੇ ਨੇ ਜਿਨ੍ਹਾਂ ਵਿੱਚ ਦੀ ਆਰ-ਪਾਰ ਦੇਖਿਆ ਜਾ ਸਕਦਾ ਹੈ। ਇਹ ਸ਼ਿਕਾਰੀ ਨੂੰ ਧੋਖਾ ਦਿੰਦੇ ਨੇ। ਇੱਥੋਂ ਤੱਕ ਕਿ ਉਹ ਜੀਵ ਦੇ ਤੁਸੀਂ ਅੰਗਾਂ ਨੂੰ ਵੀ ਬਾਹਰੋਂ ਖੜ ਕੇ ਦੇਖ ਸਕਦੇ ਹੋ। ਜਿਵੇਂ ਜਿਵੇਂ ਇਹ ਵੀਡੀਓ ਅੱਗੇ ਜਾ ਰਹੀ, ਉਦਾਂ ਤਾਂ ਤੁਸੀਂ ਸੋਚ ਕੇ ਹੈਰਾਨ ਹੋ ਜਾਓਗੇ ਕਿ ਦੁਨੀਆ ਤੇ ਅਜਿਹੇ ਜੀਵ ਜੰਤੂ ਵੀ ਮੌਜੂਦ ਨੇ। ਐਮਾਜ਼ਨ ਦੇ ਜੰਗਲਾਂ ਦੇ ਹੈਰਾਨੀਜਨਕ ਜੀਵ ਦੇਖਣ ਲਈ ਤੁਸੀਂ ਇਸ ਵੀਡੀਓ ਨੂੰ ਪੂਰਾ ਜ਼ਰੂਰ ਦੇਖਣਾ। ਐਮਾਜ਼ਨ ਲੀਫ ਫਿਸ਼, ਇਹ ਬਿਲਕੁਲ ਦੇਖਣ ਵਿੱਚ ਪੱਤੇ ਵਾਂਗ ਦਿਖਾਈ ਦੇਵੇਗੀ। ਇਹੀ ਇਸ ਮੱਛੀ ਦਾ ਸਭ ਤੋਂ ਵੱਡਾ ਹਥਿਆਰ ਹੈ। ਇਹ ਮੱਛੀ ਦੇਖਣ ਵਿੱਚ ਜਮਾਂ ਪਤਲੀ ਤੇ ਇਸ ਦਾ ਰੰਗ ਵੀ ਭੂਰਾ ਹੁੰਦਾ ਹੈ। ਦੇਖਣ ਦੇ ਵਿੱਚ ਇਹ ਮੱਛੀ ਇਦਾਂ ਲੱਗਦੀ ਹੈ ਕਿ ਜਿਵੇਂ ਕਿ ਪਾਣੀ ਵਿੱਚ ਕੋਈ ਪੱਤਾ ਡਿੱਗਿਆ ਪਿਆ ਹੋਵੇ। ਇਹ ਮੱਛੀ ਇੰਨੀ ਜ਼ਿਆਦਾ ਸਫਾਈ ਨਾਲ ਤੈਰਦੀ ਹੈ ਕਿ ਕੋਲੇ ਫਿਰਦੀਆਂ ਮੱਛੀਆਂ ਨੂੰ ਵੀ ਨਹੀਂ ਪਤਾ ਲੱਗਦਾ ਕਿ ਇਹ ਮੱਛੀ ਹੈ ਕਿ ਜਾਂ ਕੋਈ ਪੱਤਾ ਤੈਰ ਰਿਹਾ ਹੈ। ਇਹ ਮੱਛੀ ਆਪਣੀ ਦਿੱਖ ਦੇ ਕਾਰਨ ਸ਼ਿਕਾਰੀਆਂ ਨੂੰ ਧੋਖਾ ਦਿੰਦੀ ਤੇ ਆਪਣਾ ਸ਼ਿਕਾਰ ਕਰ ਲੈਂਦੀ। ਐਮਾਜ਼ਨ ਦੇ ਜੰਗਲਾਂ ਵਿੱਚ ਇੱਕ ਹੋਰ ਰਹਿਣ ਵਾਲਾ ਜੀਵ ਜਿਸ ਦਾ ਨਾਮ ਟਾਈਗਰ ਹੈ। ਇਹ ਜੀਵ ਦਾ ਸਰੀਰ ਹੁੰਦਾ ਹੈ ਜੋ ਘੋੜੇ ਵਾਂਗ ਮਜ਼ਬੂਤ ਹੁੰਦਾ ਹੈ। ਜਿਹੜੀ ਇਸ ਦੀ ਸੁੰਡ ਹੁੰਦੀ ਹੈ ਤੇ ਉਹ ਲਚਕਦਾਰ ਹੁੰਦੀ ਹੈ। ਇਹੀ ਸੁੰਡ ਇਸ ਜੀਵ ਦਾ ਸਭ ਤੋਂ ਵੱਡਾ ਹਥਿਆਰ ਹੈ। ਇਹ ਆਪਣੀ ਸੁੰਡ ਦੇ ਨਾਲ ਫਲ, ਪੱਤੇ ਤੋੜ ਕੇ ਬੜੀ ਆਸਾਨੀ ਨਾਲ ਖਾ ਸਕਦਾ ਹੈ। ਜੀਵ ਨੂੰ ਦੇਖਣਾ ਬਹੁਤ ਹੀ ਮੁਸ਼ਕਲ ਹੈ ਕਿਉਂਕਿ ਇਹ ਐਮਾਜ਼ਨ ਦੇ ਸਭ ਤੋਂ ਸੰਘਣੇ ਹਿੱਸੇ ਵਿੱਚ ਪਾਇਆ ਜਾਂਦਾ ਹੈ। ਇਹ ਜੀਵ ਇਕੱਲਾ ਰਹਿੰਦਾ ਹੈ ਤੇ ਕਿਸੇ ਵੀ ਝੁੰਡ ਦਾ ਹਿੱਸਾ ਨਹੀਂ ਬਣਦਾ ਤੇ ਧਰਤੀ ਤੇ ਡਿੱਗੇ ਹੋਏ ਫਲਾਂ ਨੂੰ ਖਾ ਕੇ ਗੁਜ਼ਾਰਾ ਕਰਦਾ ਹੈ। ਪਾਣੀ ਦੇ ਵਿੱਚ ਬਹੁਤ ਫੁਰਤੀ ਨਾਲ ਤੈਰਦਾ ਹੈ। ਗਰਮੀ ਹੋਵੇ ਭਾਵੇਂ ਸਰਦੀ ਹੋਵੇ, ਇਹ ਜੀਵ ਸਿਰਫ ਪਾਣੀ ਵਿੱਚ ਹੀ ਰਹਿੰਦਾ ਹੈ। ਇਹ ਜੀਵ ਪਾਣੀ ਦੇ ਵਿੱਚ ਰਹਿਣ ਦਾ ਇੰਨਾ ਕੁ ਜ਼ਿਆਦਾ ਆਦੀ ਹੋ ਗਿਆ ਹੈ ਕਿ ਇਹ ਜੀਵ ਕਈ ਕਈ ਮਿੰਟ ਤੱਕ ਆਪਣਾ ਸਾਹ ਪਾਣੀ ਦੇ ਵਿੱਚ ਰੋਕ ਕੇ ਬੈਠ ਜਾਂਦਾ ਹੈ। ਐਮਾਜ਼ਨ ਦੇ ਦਲਦਲੀ ਇਲਾਕਿਆਂ ਵਿੱਚ ਇਸ ਜੀਵ ਦਾ ਕੋਈ ਵੀ ਮੁਕਾਬਲਾ ਨਹੀਂ ਕਰ ਸਕਦਾ। ਜੇ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੀ ਤਾਂ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਅਸੀਂ ਅਗਲੀ ਵੀਡੀਓ ਕਿਹੜੇ ਟੌਪਿਕ ਤੇ ਬਣਾਈਏ। ਧੰਨਵਾਦ।